ਇਹ ਤਸਵੀਰਾਂ ਬਠਿੰਡਾ ਜ਼ਿਲ੍ਹੇ ਦੇ ਅਮਰਪੁਰਾ ਬਸਤੀ ਦੀਆਂ ਨੇ, ਜਿਸ ਦੇ ਨੇੜਿਓਂ ਰੇਲਵੇ ਲਾਈਨ ਨਿਕਲਦੀ ਹੈ ਤੇ ਜਿੱਥੇ ਰੇਲਵੇ ਵਿਭਾਗ ਦੇ ਵੱਲੋਂ ਬਾਉਂਡਰੀ ਕੱਢੀ ਜਾਣੀ ਹੈ, ਜਿਸ ਦੇ ਕਾਰਨ ਆਸ-ਪਾਸ ਰਹਿੰਦੇ ਲੋਕਾਂ ਦੇ ਘਰ ਤੋੜੇ ਜਾਣ ਦਾ ਖਤਰਾ ਮੰਡਰਾ ਰਿਹਾ। ਵਿਭਾਗ ਦੇ ਇਸ ਕੰਮ ਦਾ ਅਮਰਪੁਰਾ ਬਸਤੀ ਦੇ ਲੋਕਾਂ ਵੱਲੋਂ ਜੰਮ ਕੇ ਵਿਰੋਧ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਲੋਕਾਂ ਨੇ ਦੱਸਿਆ ਕਿ ਉਹ ਪਿਛਲੇ ਪੰਦਰਾਂ ਸਾਲਾਂ ਤੋਂ ਇੱਥੇ ਘਰ ਬਣਾ ਕੇ ਰਹਿ ਰਹੇ ਨੇ। ਉਦੋਂ ਦਾ ਰੇਲਵੇ ਵਿਭਾਗ ਨੇ ਕੋਈ ਐਕਸ਼ਨ ਨਹੀਂ ਲਿਆ ਤਾਂ ਹੁਣ ਸਾਡੇ ਘਰ ਤੋੜ ਕੇ ਪਿੱਛੇ ਕਰਨਗੇ।
ਹਾਂਜੀ, ਕੋਈ ਕੰਧ ਕਰਨੀ ਹੈ ਕਹਿ ਕੇ ਗਏ। ਸਾਨੂੰ ਕੋਈ ਪਹਿਲਾਂ ਨੋਟਿਸ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਤੁਰਤ ਆ ਕੇ ਕਹਿੰਦੇ ਤੁਸੀਂ ਆਪਣਾ ਸਮਾਨ ਚੱਕ ਲਓ ਵੀ ਤੁਹਾਡੇ ਗੇਟ ਬੰਦ ਹੋ ਜਾਣੇ। ਹੁਣ ਸਾਡੇ ਗੇਟ ਬੰਦ ਹੋ ਗਏ ਤਾਂ ਅਸੀਂ ਜਾਵਾਂਗੇ ਕਿੱਥੇ? ਸਾਡਾ ਨਿਕਲਣਾ ਬਣਨਾ ਵੀ, ਅਸੀਂ ਤਿੰਨ ਦਿਨ ਹੋ ਗਏ ਅਸੀਂ ਰੋਟੀ ਨਹੀਂ ਖਾਧੀ, ਟੈਨਸ਼ਨ ਨਾਲ ਕੰਮ ਤੇ ਜਾਂਦੇ ਹਾਂ, ਵਾਪਸ ਆ ਜਾਂਦੇ ਹਾਂ। ਮਗਰੋਂ ਜਵਾਕ ਫੋਨ ਕਰ ਦਿੰਦੇ ਆ ਕਿ ਰੇਲਵੇ ਵਾਲੇ ਆਪਦਾ ਸਮਾਨ ਚੱਕ ਲਓ, ਸਮਾਨ। ਸਾਡੇ ਹੁਣ ਜਿੱਤੀ ਘਰ ਆ ਜਾਂ ਤਾਂ ਰੇਲਵੇ ਵਾਲੇ ਉਦੋਂ ਪਹਿਲਾਂ ਸਾਨੂੰ ਕਹਿੰਦੇ ਵੀ ਘਰ ਤੁਸੀਂ ਪਿੱਛੇ ਕਰਕੇ ਪਾਓ। ਤਿੰਨ ਪੀੜ੍ਹੀਆਂ ਚੱਲਦੀਆਂ ਆਉਂਦੀਆਂ ਸਾਡੀਆਂ, ਤਿੰਨ ਪੀੜ੍ਹੀਆਂ ਤੋਂ ਹੁਣ ਅਸੀਂ ਕਿਵੇਂ ਆਪਣੇ ਘਰ ਪਿੱਛੇ ਕਰ ਦਈਏ? ਅੱਜ ਦੇ ਟਾਈਮ ਤੇ ਰੋਟੀ ਬਣਨੀ ਮੁਸ਼ਕਲ ਹੈ ਤੇ ਅਸੀਂ ਆਪਣੇ ਘਰ ਕਿਵੇਂ ਤੋੜ ਕੇ ਬਣਾ ਲਾਂਗੇ? ਵੀ ਬੰਦੇ ਨਾ ਸਾਡੇ ਤੋਂ ਲਿੱਤੇ ਜਾਣ ਹੋਰ ਕਿੱਥੇ, ਕਿਉਂਕਿ ਅਸੀਂ ਦਿਹਾੜੀ ਮਜ਼ਦੂਰੀ ਮਿਹਨਤ ਕਰਨ ਵਾਲੇ ਆ। ਨਾ ਸਾਡੇ ਘਰ ਅੱਜ ਦੇ ਟਾਈਮ ਸਾਡੀ ਕੌਲੀ ਵੀ ਸਾਡੇ ਤੋਂ ਬਣਾਉਣੀ ਉਹ ਮੁਸ਼ਕਲ ਹੈਗੀ ਆ ਸਾਨੂੰ, ਇਹੋ ਜਿਹਾ ਸਾਡਾ ਬੁਰਾ ਹਾਲ ਆ। ਤੇ ਸਾਡੇ ਗੇਟ ਬੰਦ ਹੋ ਗਏ ਤਾਂ ਫਿਰ ਅਸੀਂ ਜਾਵਾਂਗੇ ਕਿੱਥੇ?
ਮੇਰਾ ਨਾਮ ਮੁਕੇਸ਼ ਗੌਰ ਹੈ ਜੀ।
ਹਾਂਜੀ, ਕਿਹੜੀ ਜਗ੍ਹਾ ਜੀ?
ਸਾਡੀ ਜਗ੍ਹਾ ਸਰ ਅਮਰਪੁਰਾ ਬਸਤੀ ਗਲੀ ਨੰਬਰ ਦੋ ਦੀ ਬੈਕ ਸਾਈਡ ਹੈ ਜੀ, ਰੇਲਵੇ ਲਾਈਨ ਵਾਲੀ ਸਾਈਡ।
ਕੀ ਘਟਨਾ ਕੀ ਹੋਈ ਹੈ ਜੀ?
ਘਟਨਾ ਇਹ ਸਰ, ਅਸੀਂ ਪੰਜਾਹ ਪਚਵੰਜਾ ਸਾਲ ਤੋਂ ਇੱਥੇ ਵਸੇ ਹੋਏ ਆ। ਸਾਡੀਆਂ ਦੋ ਦੋ ਪੀੜ੍ਹੀਆਂ, ਤਿੰਨ ਤਿੰਨ ਪੀੜ੍ਹੀਆਂ ਖਤਮ ਹੋ ਗਈਆਂ, ਚੇਂਜ ਹੋ ਗਈਆਂ, ਪੀੜ੍ਹੀ ਦਰ ਪੀੜ੍ਹੀ ਅਸੀਂ ਇੱਥੇ ਵਸੇ ਹੋਏ ਆ। ਸਾਡੇ ਘਰਾਂ ਦੇ ਦਰਵਾਜ਼ੇ ਜਿਹੜੇ ਇਸ ਸਾਈਡ ਹੀ, ਰੇਲਵੇ ਵਾਲੀ ਸਾਈਡ ਹੀ ਖੁੱਲਦੇ ਆ। ਸਿੰਗਲ ਘਰ ਸਾਡੇ ਦਰਵਾਜ਼ੇ ਇੱਧਰ ਨੂੰ ਖੁੱਲਦੇ ਆ। ਔਰ ਹੁਣ ਰੇਲਵੇ ਦੋ ਚਾਰ ਚਾਰ ਪੰਜ ਦਿਨਾਂ ਤੋਂ ਸਾਨੂੰ ਇੱਥੇ ਨਿਸ਼ਾਨਦੇਹੀ ਕਰਕੇ, ਇਕੱਲੀ ਅਸੀਂ ਘਰੇ ਦਿਹਾੜੀਦਾਰ ਬੰਦੇ ਕੰਮਾਂ ਚਲੇ ਜਾਂਦੇ ਹਾਂ, ਕੋਈ ਨਹੀਂ ਹੈਗਾ ਸੀ, ਨਿਸ਼ਾਨਦੇਹੀ ਕਰਕੇ ਔਰ ਕਹਿ ਗਏ ਕਿ ਅਸੀਂ ਕੰਧ ਕੱਢ ਰਹੇ ਹਾਂ। ਕੰਧ ਬਿਲਕੁਲ ਸਾਡੇ ਦਰਵਾਜ਼ਿਆਂ ਦੇ ਨਾਲ ਦੀ ਨਿਸ਼ਾਨ ਲਗਾਤਾ ਜੀ। ਸਾਡੀ ਹੁਣ ਰੇਲਵੇ ਨੂੰ ਰਿਕੁਐਸਟ ਹੈ ਵੀ ਅਸੀਂ ਲੰਘਾਂ ਟੱਪਾਂਗੇ ਕਿੱਥੋਂ ਦੀ?
ਕੋਈ ਨੋਟਿਸ ਕੋਈ?
ਕੋਈ ਲਿਖਤੀ ਕੋਈ ਨੋਟਿਸ ਨਹੀਂ, ਕੁਛ ਨਹੀਂ, ਬਸ ਜਸਟ ਇਹ ਸੈਟਰਡੇ ਨੂੰ ਨਿਸ਼ਾਨ ਲਾ ਕੇ ਗਏ ਆ ਵੀ ਅਸੀਂ ਕੰਧ ਕੱਢ ਰਹੇ ਹਾਂ।
ਹਾਂਜੀ। ਕੌਣ ਸੀ ਅਫਸਰ ਤੁਹਾਨੂੰ ਗੱਲ?
ਇਹ ਨਹੀਂ, ਅਸੀਂ ਸਰ ਦਿਹਾੜੀਦਾਰ ਬੰਦੇ, ਅਸੀਂ ਕੰਮਾਂ ਤੇ ਸੀ, ਪਿੱਛੋਂ ਘਰੇ ਕੋਈ ਨਹੀਂ ਸੀਗੇ। ਦੇਖੋ ਬੱਚੇ ਵਗੈਰਾ ਹੋਣਗੇ ਸਾਰਿਆਂ ਦੇ ਘਰਾਂ 'ਚ, ਬਸ ਇਹ ਨਿਸ਼ਾਨ ਲਗਾ ਗਏ।
ਅੱਛਾ।
ਅਹ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਇਹ ਜੋ ਅਮਰਪੁਰਾ ਬਸਤੀ ਦੇ ਵਿੱਚ ਜੋ ਸਰਸਾ ਲਾਈਨ ਜਾਂਦੀ ਹੈ, ਬੀਕਾਨੇਰ ਡਿਵੀਜ਼ਨ ਚ ਪੈਂਦੀ ਹੈ, ਇਹਦੇ ਤੇ ਰੇਲਵੇ ਨੇ ਆਪਦੀ ਪ੍ਰਾਪਰਟੀ ਨੂੰ ਸੇਫ ਕਰਨ ਲਈ, ਲਾਈਨਾਂ ਨੂੰ ਸੇਫ ਕਰਨ ਲਈ ਚਾਰ ਦੀਵਾਰੀ ਕੀਤੀ ਜਾਣੀ ਹੈ, ਕੰਧ ਕੱਢੀ ਜਾਣੀ ਹੈ।
ਔਰ ਜਿੱਥੋਂ ਤੱਕ ਇਹ ਸਵਾਲ ਹੈ ਕਿ ਜੇ ਇਹ ਦੀਵਾਰ ਜਿੱਥੇ ਇਹਨਾਂ ਦੀ ਥਾਂ ਬਣਦੀ ਹੈ ਰੇਲਵੇ ਦੀ, ਤਾਂ ਲੋਕਾਂ ਦੇ ਜਿਹੜਾ ਹੈਗਾ ਰਸਤਾ ਬੰਦ ਹੋ ਜਾਂਦਾ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਨਾਲ ਕਲੀ ਪਾਈ ਹੋਈ ਹੈ। ਜੇ ਰਸਤਾ ਬੰਦ ਹੁੰਦਾ ਤਾਂ ਇਹਨਾਂ ਲੋਕਾਂ ਵਾਸਤੇ ਇਹ ਅਸਹਿ ਹੋਏਗਾ, ਸਹਿਣ ਵਾਲਾ ਨਹੀਂ ਹੋਏਗਾ। ਮਾਨਵੀ ਤੌਰ ਤੇ ਜਿਹੜਾ ਹੈਗਾ ਬੜਾ ਵੱਡਾ ਨੁਕਸਾਨ ਗਰੀਬ ਪਰਿਵਾਰਾਂ ਦਾ ਹੋਏਗਾ। ਤੇ ਇਸ ਸੰਬੰਧ ਦੇ ਵਿੱਚ ਮੈਂ ਰੇਲਵੇ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਕਿ ਇਹਨਾਂ ਨੂੰ ਮਾਨਵੀ ਗਰਾਊਂਡ ਦੇ ਉੱਤੇ ਲੈ ਕੇ ਕੁਝ ਰਸਤਾ ਇਹਨਾਂ ਨੂੰ ਛੱਡਿਆ ਜਾਵੇ, ਤਾਂ ਕਿ ਜਿਹੜਾ ਹੈਗਾ ਇਹਨਾਂ ਲੋਕਾਂ ਦਾ ਜਿਹੜਾ ਹੈਗਾ ਵੀ ਰੇਲਵੇ ਵੀ ਆਪਦਾ ਕੰਮ ਕਰੇ ਇਹ ਤੇ ਇਹ ਪਰਿਵਾਰਾਂ ਦਾ ਵੀ ਗੁਜ਼ਰ ਬਸਰ ਚੱਲਦਾ ਰਹੇ, ਇਹਨਾਂ ਨੂੰ ਨੁਕਸਾਨ ਨਾ।
ਪ੍ਰਧਾਨ ਸਰੂਪ ਚੰਦ ਹੋਰਾਂ ਦਾ ਕਹਿਣਾ ਹੈ ਕਿ ਰੇਲਵੇ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਕੱਢਿਆ ਜਾਵੇਗਾ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣ ਦੀ ਰਿਪੋਰਟ।